ਪੰਜਾਬ ਪੁਲਿਸ ਦੇ ਇੱਕ ਡੀਐਸਪੀ ਦੇ ਨਸ਼ਾ ਇੰਨਾ ਸਿਰ ਚੜ੍ਹ ਕੇ ਬੋਲਿਆ ਕਿ ਇੱਕ ਵਿਵਾਦ ਹੋਇਆ ਕਾਰ ਪਾਰਕਿੰਗ ਤੋਂ, ਉਹਨੇ ਆਪਣਾ ਵੈਪਨ ਕੱਢਿਆ ਤੇ ਫਿਰ ਗੋਲੀਆਂ ਚਲਾ ਦਿੱਤੀਆਂ। ਜਿਹੜੇ ਪ੍ਰਤੱਖਦਰਸ਼ੀ ਨੇ ਉਹ ਕਹਿ ਰਹੇ ਕਿ ਦੋ ਫਾਇਰ ਕੀਤੇ ਉੱਪਰ ਹਵਾ 'ਚ ਤੇ ਦੋ ਸਿੱਧੀਆਂ ਚਲਾਈਆਂ। ਸ਼ੁਕਰ ਹੈ ਕਿ ਕਿਸੇ ਦੀ ਜਾਨ ਬਚ ਗਈ ਤੇ ਹੁਣ ਡੀਐਸਪੀ ਦੇ ਖਿਲਾਫ ਕਾਰਵਾਈ ਸ਼ੁਰੂ ਹੋ ਚੁੱਕੀ ਆ। ਪੂਰਾ ਮਸਲਾ ਕੀ ਹੈ, ਦੱਸਿਆ ਜਾ ਰਿਹਾ ਹੈ ਕਿ ਜਲੰਧਰ ਦਾ, ਜਿੱਥੇ ਇੱਕ ਨਸ਼ੇ 'ਚ ਟੱਲੀ ਹੋਇਆ ਡੀਐਸਪੀ ਨੇ ਗੋਲੀਆਂ ਚਲਾਈਆਂ ਔਰ ਫਿਰ ਪਿੰਡ ਵਾਸੀਆਂ ਨੇ ਉਹਦੇ ਕੋਲੋਂ ਪਿਸਤੌਲ ਖੋਹਿਆ, ਉਹਦੀ ਸੇਵਾ ਵੀ ਕੀਤੀ ਤੇ ਫਿਰ ਪੁਲਿਸ ਦੇ ਹਵਾਲੇ ਵੀ ਕਰ ਦਿੱਤਾ ਗਿਆ। ਡੀਐਸਪੀ ਨੇ ਜਦੋਂ ਦੋਸ਼ ਲੱਗੇ ਨੇ ਕਿ ਦੋ ਉਹਨੇ ਹਵਾ 'ਚ ਚਲਾਈਆਂ, ਦੋ ਸਿੱਧੀਆਂ ਚਲਾਈਆਂ ਔਰ ਜਿਹੜਾ ਇਹ ਡੀਐਸਪੀ ਆ ਇਹ ਫਿਲਹਾਲ ਜਲੰਧਰ ਪੀਏਪੀ ਦੇ ਵਿੱਚ ਤੈਨਾਤ ਆ। ਡੀਐਸਪੀ ਦਾ ਦੱਸਿਆ ਜਾ ਰਿਹਾ ਕਿ ਵਿਵਾਦ ਇੱਕ ਨੌਜਵਾਨ ਦੇ ਨਾਲ ਕਾਰ ਪਾਰਕਿੰਗ ਤੋਂ ਸ਼ੁਰੂ ਹੋਇਆ, ਉਸ ਤੋਂ ਬਾਅਦ ਡੀਐਸਪੀ ਨੇ ਗੋਲੀਆਂ ਚਲਾ ਦਿੱਤੀਆਂ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਥਾਣਾ ਮਕਸੂਦਾਂ ਦੇ ਜਿਹੜੇ ਲੋ ਅਧਿਕਾਰੀ ਸੀ ਉਹ ਪਹੁੰਚ ਗਏ ਔਰ ਫਿਰ ਦੇਰ ਰਾਤ ਡੀਐਸਪੀ ਕਰਤਾਰਪੁਰ ਬਲਬੀਰ ਸਿੰਘ ਦੀ ਦੇਖ ਰੇਖ ਹੇਠ ਉਸ ਡੀਐਸਪੀ ਨੂੰ ਹਿਰਾਸਤ ਵਿੱਚ ਲੈ ਲਿਆ, ਪਰ ਹਾਲੇ ਤੱਕ ਉਹਦੀ ਗ੍ਰਿਫਤਾਰੀ ਨਹੀਂ ਕੀਤੀ ਗਈ। ਮਕਸੂਦਾਂ ਸਥਿਤ ਪਿੰਡ ਜਿਹੜਾ ਹੈ ਬਸਤੀ ਇਬਰਾਹਿਮ ਖਾਨ, ਉਥੋਂ ਦੇ ਰਹਿਣ ਵਾਲੇ ਗੁਰਜੀਤ ਸਿੰਘ ਨੇ ਦੱਸਿਆ ਕਿ ਸਰਪੰਚ ਭੁਪਿੰਦਰ ਸਿੰਘ ਗਿੱਲ ਦੇ ਕੋਲ ਸ਼ਨੀਵਾਰ ਦੇਰ ਰਾਤ ਪੀਏਪੀ 'ਚ ਤੈਨਾਤ dsp dalbir singh ਆਏ ਹੋਏ ਸੀ। ਦੋਨੇ ਹੀ ਪਿੰਡ ਦੀ ਇੱਕ ਪਾਰਕਿੰਗ ਦੇ ਗੇਟ ਬਾਹਰ ਆਪਣੀ ਕਾਰ ਖੜ੍ਹੀ ਕਰਕੇ ਦਾਰੂ ਪੀ ਰਹੇ ਸੀ, ਇਲਜ਼ਾਮ ਲਗਾਏ ਨੇ। ਗੁਰਜੋਤ ਸਿੰਘ ਨੇ ਦੱਸਿਆ ਕਿ ਉਹ ਆਪਣੀ ਕਾਰ ਖੜ੍ਹੀ ਕਰਨ ਲਈ ਉਕਤ ਪਾਰਕਿੰਗ ਵਿੱਚ ਗਏ। ਜਦੋਂ ਉਸਨੇ ਕਾਰ ਸਾਈਡ ਵਿੱਚ ਕਰਨ ਨੂੰ ਕਿਹਾ ਤਾਂ ਡੀਐਸਪੀ ਗੁੱਸੇ 'ਚ ਆ ਗਏ। ਇਸ ਤੇ ਬਹਿਸ ਹੋਈ ਔਰ ਫਿਰ ਡੀਐਸਪੀ ਨੇ ਡੀਐਸਪੀ ਹੋਣ ਦਾ ਰੋਅਬ ਵੀ ਝਾੜਿਆ, ਗਾਲੀ ਗਲੋਚ ਵੀ ਕੀਤੀ। ਜਦ ਉਸਨੇ ਇਸ ਦਾ ਵਿਰੋਧ ਕੀਤਾ ਕਿ ਤੁਸੀਂ ਗਾਲਾਂ ਕਿਉਂ ਕੱਢ ਰਹੇ ਹੋ, ਕਿਉਂ ਰੋਅਬ ਝਾੜ ਰਹੇ ਹੋ, ਤੇ ਫਿਰ ਡੀਐਸਪੀ ਤੇ ਇਲਜ਼ਾਮ ਲੱਗੇ ਕਿ ਉਸਨੇ ਆਪਣਾ ਲਾਇਸੈਂਸੀ ਵੈਪਨ ਬਾਹਰ ਕੱਢਿਆ, ਦੇਖਦੇ ਚੱਲਦਿਆਂ ਫਿਰ ਗੋਲੀਆਂ ਚਲਾ ਦਿੱਤੀਆਂ। ਦੋਸ਼ ਇਹ ਵੀ ਨੇ ਕਿ ਡੀਐਸਪੀ ਨੇ ਪੀੜਤ ਜਿਹੜਾ ਲੜਕਾ ਉਸ 'ਤੇ ਸਿੱਧੇ ਦੋ ਫਾਇਰ ਕੀਤੇ, ਮਗਰ ਉਹ ਉਹਦੀ ਜਾਨ ਬਚ ਗਈ। ਪੀੜਤ ਨੇ ਦੱਸਿਆ ਕਿ ਉਸਦੇ ਪਿਤਾ ਵੀ ਜਲੰਧਰ 'ਚ ਬਤੌਰ ਡੀਡ ਰਾਈਟਰ ਦੇ ਤੌਰ ਤੇ ਕੰਮ ਕਰਦੇ ਨੇ। ਗੋਲੀ ਚਲਾਉਣ ਦੇ ਲਈ ਦੱਸਿਆ ਜਾ ਰਿਹਾ ਕਿ ਡੀਐਸਪੀ ਕਈ ਵਾਰ ਅੱਗੇ ਵਧਿਆ ਗਾ। ਫਾਇਰਿੰਗ ਜਦੋਂ ਹੋਈ ਪੂਰੇ ਪਿੰਡ ਦੇ ਵਿੱਚ ਹਫੜਾ ਦਫੜੀ ਮੱਚ ਗਈ, ਕਿਉਂਕਿ ਦੇਰ ਰਾਤ ਹੋਈ ਫਾਇਰਿੰਗ ਦੇ ਨਾਲ ਪੂਰਾ ਇਲਾਕਾ ਹੀ ਸਹਿਮ ਗਿਆ ਸੀ। ਔਰ ਇਸ ਤੋਂ ਬਾਅਦ ਪਿੰਡ ਵਾਲੇ ਵੀ ਇਕੱਠੇ ਹੋ ਗਏ, ਜਿਨ੍ਹਾਂ ਨੇ ਕਈਆਂ ਨੇ ਉਹਨਾਂ ਚੋਂ ਵੀਡੀਓ ਬਣਾ ਲਈ। ਵੀਡੀਓ ਵਿੱਚ ਵੀ ਸਾਫ਼ ਨਜ਼ਰ ਆ ਰਿਹਾ ਕਿ ਉਕਤ ਡੀਐਸਪੀ ਫਾਇਰਿੰਗ ਕਰ ਰਿਹਾ। ਪੁਲਿਸ ਨੇ ਦੇਰ ਰਾਤ ਆਰਮ ਐਕਟ ਦੇ ਤਹਿਤ ਵੱਖ-ਵੱਖ ਧਾਰਾਂ ਦੇ ਤਹਿਤ ਕੇਸ ਦਰਜ ਕਰਨ ਦੀ ਪ੍ਰਕਿਰਿਆ ਵੀ ਦੱਸਿਆ ਜਾ ਰਿਹਾ ਕਿ ਸ਼ੁਰੂ ਕਰ ਦਿੱਤੀ ਹੈ। ਘਟਨਾ ਤੋਂ ਬਾਅਦ ਮੌਕੇ ਤੋਂ ਪਿੰਡ ਦਾ ਸਰਪੰਚ ਵੀ ਫਰਾਰ ਹੋ ਗਿਆ।
ਕਿਉਂਕਿ ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗਾ ਕਿ ਗੋਲੀਆਂ ਚੱਲੀਆਂ ਤੇ ਪਿੰਡ ਵਾਲੇ ਵੀ ਕਾਫੀ ਨਾਰਾਜ਼ ਹੋ ਗਏ, ਉਹ ਵੀ ਉੱਥੇ ਪਹੁੰਚ ਗਏ। ਕ੍ਰਾਈਮ ਸੀਨ ਤੇ ਲੋਕਾਂ ਨੇ ਡੀਐਸਪੀ ਦੀ ਲਾਲ ਬੱਤੀ ਵਾਲੀ ਗੱਡੀ ਨੂੰ ਵੀ ਰੋਕ ਲਿਆ, ਜਿਸ ਵਿੱਚ ਪੁਲਿਸ ਅਤੇ ਵੀਆਈਪੀ ਦਾ ਵੀ ਸਟਿੱਕਰ ਲੱਗਿਆ ਹੋਇਆ ਸੀ। ਗੁਰਜੋਤ ਸਿੰਘ ਨੇ ਦੱਸਿਆ ਕਿ ਫਾਇਰਿੰਗ ਤੋਂ ਬਾਅਦ ਕ੍ਰਾਈਮ ਸੀਨ ਤੇ ਉਹਨਾਂ ਨੂੰ ਦੋ ਖੋਲ ਵੀ ਮਿਲੇ ਨੇ ਕਾਰਤੂਸ ਦੇ, ਜਿਸ ਤੋਂ ਬਾਅਦ ਉਹਨਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਗੁਰਜੋਤ ਨੇ ਵੀ ਇਲਜ਼ਾਮ ਲਾਇਆ ਕਿ ਡੀਐਸਪੀ ਨੂੰ ਸਿਰਫ ਪਿੰਡ 'ਚ ਰੋਹਬ ਦਿਖਾਉਣ ਵਾਸਤੇ ਹੀ ਕੁਝ ਲੋਕਾਂ ਨੇ ਬੁਲਾਇਆ ਸੀ। ਮੌਕੇ ਤੇ ਮੌਜੂਦ ਡੀਐਸਪੀ ਦਾ ਵੈਪਨ ਕਬਜ਼ੇ ਵਿੱਚ ਲੈਣ ਤੋਂ ਬਾਅਦ ਉਸ ਦੀ ਜੰਮ ਕੇ ਸੇਵਾ ਵੀ ਕੀਤੀ ਗਈ ਆ। ਔਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਡੀਐਸਪੀ ਦੀ ਕਾਰ ਦੀ ਤਲਾਸ਼ੀ ਲੈਣ ਤੋਂ ਬਾਅਦ ਉਸ ਵਿੱਚ ਸ਼ਰਾਬ ਦੀ ਬੋਤਲ ਵੀ ਬਰਾਮਦ ਹੋਈ ਹੈ। ਹੁਣ ਇਸ ਮਸਲੇ ਦੀ ਪੁਲਿਸ ਜਾਂਚ ਕਰ ਰਹੀ ਹੈ ਕਿ ਵਾਕਈ ਜਿਹੜਾ ਵਾਰਦਾਤ ਦੇ ਦੌਰਾਨ ਉਹਨੇ ਜਿਹੜਾ ਵੈਪਨ ਯੂਜ਼ ਕੀਤਾ ਸੀ ਉਹ ਸਰਵਿਸ ਵੈਪਨ ਸੀ ਜਾਂ ਫਿਰ ਪ੍ਰਾਈਵੇਟ। ਇਸ ਮਸਲੇ 'ਚ ਲੈ ਕੇ ਅੱਜ ਜਿਹੜੇ ਨੇ ਪੁਲਿਸ ਜਿਹੜੇ ਨੇ ਪੁਲਿਸ ਦੇ ਵੱਡੇ ਅਧਿਕਾਰੀਆਂ ਨੇ ਪੀਏਪੀ ਦੇ ਅਧਿਕਾਰੀਆਂ ਨੂੰ ਉਸ ਡੀਐਸਪੀ ਦੇ ਖਿਲਾਫ ਵੀ ਕਹਿ ਰਹੇ ਕਿ ਕਾਰਵਾਈ ਕਰਨ ਵਾਸਤੇ ਰਿਪੋਰਟ ਭੇਜ ਦਿੱਤੀ ਹੈ। ਅਗਰ ਮੰਨਿਆ ਜਾ ਰਿਹਾ ਕਿ ਜੇ ਦੋਸ਼ ਸਹੀ ਲੱਗੇ ਤਾਂ ਉਸ ਡੀਐਸਪੀ ਨੂੰ ਮੁਅੱਤਲ ਕੀਤਾ ਜਾ ਸਕਦਾ ਹੈ। ਇਹ ਨਵੀਂ ਗੱਲ ਨਹੀਂ ਹੈ ਕਿ ਰੋਜ਼ ਹੀ ਪੁਲਿਸ ਵਿਵਾਦਾਂ ਦੇ ਵਿੱਚ ਘਿਰੀ ਹੈ। ਕਿਤੇ ਨਾ ਕਿਤੇ ਪੁਲਿਸ ਵਾਲੇ ਵੀ ਆਪਣੀ ਵਰਦੀ ਦਾ ਰੋਹਬ ਪਾਉਂਦੇ ਨੇ, ਆਪਣੇ ਮੋਢਿਆਂ ਤੇ ਲੱਗੇ ਸਟਾਰਾਂ ਦਾ ਰੋਹਬ ਪਾਉਂਦੇ ਹੈਗੇ ਨੇ ਤੇ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ। ਹਾਲਾਂਕਿ ਪੀੜਤ ਜਿਹੜੇ ਪਰਿਵਾਰ ਉਹਨਾਂ ਦੇ ਦੋਸ਼ ਲੱਗੇ ਸਾਹਮਣੇ ਆਏ ਨੇ। ਡੀਐਸਪੀ ਦਾ ਜਿਹੜਾ ਹਾਲੇ ਤੱਕ ਜਿਹੜਾ ਪੱਖ ਆ, ਜਿਸ ਤੇ ਦੋਸ਼ ਲੱਗੇ ਨੇ ਕਿ ਜਿਹੜੇ ਡੀਐਸਪੀ ਪੀਏਪੀ ਚ ਤੈਨਾਤ ਨੇ, ਉਹਨਾਂ ਦਾ ਹਾਲੇ ਤੱਕ ਪੱਖ ਨਹੀਂ ਆਇਆ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।